ਅੰਮ੍ਰਿਤਸਰ ਦੇ ਆਤੀਵੰਨੋ ਲਗਾਤਾਰ ਚੰਗਾ ਕੰਮ ਕੀਤਾ ਜਾ ਰਿਹਾ ਹੈ ਡਰੱਗਸ ਦੇ ਫਰੰਟ ਤੇ ਵੀ ਤੇ ਨਾਲ ਇੰਟੀਰੀਅਰ ਫਰੰਟ ਤੇ ਵੀ ਕੱਲ ਇਹਦੇ ਵਿੱਚ ਅਜਨਾਲਾ ਥਾਣੇ ਵਿੱਚ ਇੱਕ ਰਿਕਵਰੀ ਹੋਈ ਹੈ ਜਿਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 274 ਇਹਦੇ ਵਿੱਚ ਇੱਕ ਆਈਡੀ ਰਿਕਵਰ ਹੋਈ ਹੈ ਤਿੰਨ ਹੈਂਡ ਗ੍ਰੇਨੇਡ ਰਿਕਵਰ ਹੋਏ ਨੇ ਇੱਕ ਮਦਰ ਬੋਰਡ ਰਿਕਵਰ ਹੋਇਆ ਰਿਮੋਟ ਕੰਟਰੋਲ ਬੈਟਰੀ ਰਿਕਵਰ ਹੋਈਆਂ ਤੇ ਡੈਟੋਨੇਟਰ ਰਿਕਵਰ ਹੋਏ ਸੋ ਇਹਦੇ ਨਾਲ ਇੱਕ ਵੱਡਾ ਜਿਹੜੀ ਕੋਈ ਵਾਰਦਾਤ ਹੋ ਸਕਦੀ ਸੀ ਉਹਨੂੰ ਅਬੋਰਟ ਕੀਤਾ ਗਿਆ ਉਹਨੂੰ ਪ੍ਰੀਵੈਂਟ ਕੀਤਾ ਗਿਆ ਅਮ੍ਰਿਤਸਰ ਪੁਲਿਸ ਅੱਗੇ ਵੀ ਵਚਨਬੱਧ ਹੈ ਕਮਿਟਿਡ ਹੈ ਇਸ ਚੀਜ਼ ਵਾਸਤੇ ਕਿ ਜਿਹੜੇ ਐਂਟੀ ਟੈਰਰ ਆਪਰੇਸ਼ਨਸ ਨੇ ਜਾਂ ਐਂਟੀ ਗੈਂਗਸਟਰ ਆਪਰੇਸ਼ਨਸ ਨੇ ਤੇ ਡਰੱਗ ਦੇ ਖਿਲਾਫ ਆਪਰੇਸ਼ਨਸ ਹੋ ਇੱਧੇ ਚੱਲਦੇ ਰਹਿਣਗੇ ਐਂਡ ਵੀਲ ਇਨਸ਼ੋਰ ਕਿ ਅਮ੍ਰਿਤਸਰ ਬਿਲਕੁਲ ਪੀਸਫੁੱਲ ਰਹੇ ਜਿਹੜਾ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕੋਈ ਟੈਰਰਿਸਟ ਵਾਲੇ ਪਾਸੇ ਜਾਣਾ ਚਾਹੁੰਦਾ ਹੈ ਜਾਂ ਜਾਣਾ ਆਪਣੇ ਡਰੱਗਸ ਵਾਲੇ ਪਾਸੇ ਜਾਣਾ ਚਾਹੁੰਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਰਿਕਵਰੀਜ਼ ਨੇ ਉਹ ਨਿਰੰਤਰ ਜਾਰੀ ਰਹੇਗੀ ਇਸ ਦੇ ਨਾਲ ਹੀ ਜਿਹੜਾ ਜੋਤ ਨਸ਼ਿਆਂ ਫਿਰ ਚਲ ਰਿਹਾ ਪੰਜਾਬ ਸਰਕਾਰ ਦਾ ਉਹਦੇ ਬਾਰੇ ਵੀ ਮੈਂ ਤੁਹਾਨੂੰ ਇਨਫੋਰਮ ਕਰਨਾ ਚਾਹੁੰਦਾ ਕਿ 879 ਉਹਦੇ ਚ ਐਫ ਆਈ ਆਰਸ ਹੋਈਆਂ 1491 ਅਰੈਸਟ ਹੋਈਆਂ 211 ਕਿਲੋ ਫੇਰਵਿੰਡ ਰਿਕਵਰ ਕੀਤੀ ਗਈ ਹੈ ਤੇ 6 ਕਿਲੋ ਹਾਈਸ ਰਿਕਵਰ ਕੀਤੀ ਗਈ ਹੈ ਇਨ ਐਡੀਸ਼ਨ 7.5 ਕਿਲੋ ਅਫੀਮ ਰਿਕਵਰ ਕੀਤੀ ਗਈ ਹੈ ਤੇ 1.5 ਲੱਖ ਤੋਂ ਜ਼ਿਆਦਾ ਗੋਲੀਆਂ ਰਿਕਵਰ ਕੀਤੀਆਂ ਜੇ ਡਰਗ ਮਨੀ ਦੀ ਗੱਲ ਕਰੀਏ ਤੇ 1 ਕਰੋੜ 90 ਲੱਖ ਤੋਂ ਜ਼ਿਆਦਾ ਡਰਗ ਮਨੀ ਰਿਕਵਰ ਹੋਈ ਇਸ ਦੇ ਨਾਲ ਹੀ ਪ੍ਰਾਪਰਟੀ ਫ੍ਰੀਜ਼ ਤੇ ਕੰਮ ਵੀ ਚੱਲ ਰਿਹਾ ਪ੍ਰਾਪਰਟੀ ਕੋਰਪੋਰੇਸ਼ਨ ਤੇ ਜਿਹੜਾ ਆਖਾ ਟੈਕ ਦੇ ਅੰਦਰ ਜਿਹੜੇ ਕੋਈ ਪਗੋੜੇ ਨੇ ਐਨਡੀਪੀਐਸ ਦੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਚੱਲਦੀ ਹੈ ਸੋ ਅਸੀਂ ਕਮਿਟਿਡ ਆ ਕਿ ਯੁਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਸਿਰੇ ਚੜਾਂਗੇ ਨਿਖਰੇ ਚੜਾਂਗੇ ਤੇ ਬਿਲਕੁਲ ਡਰੱਗ ਅਵੇਲੇਬਿਲਟੀ ਜਿਹੜੀ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਜ਼ੀਰੋ ਕੀਤੀ ਜਾਵੇ ਸੋ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਚੰਗਾ ਕੰਮ ਕੀਤਾ ਉਹਨਾਂ ਨੂੰ ਸੂਟੇ ਬਧੀ ਰਿਵਾਰਡ ਵੀ ਕੀਤਾ ਗਿਆ ਅੱਜ ਕ੍ਰਾਈਮ ਮੀਟਿੰਗ ਵੀ ਕੀਤੀ ਗਈ ਹੈ ਜਿਹੜੇ ਕੋਈ ਸਾਡੇ ਅਨਸੋਲਵਡ ਕੇਸਸ ਨੇ ਜਾਂ ਪੈਂਡਿੰਗ ਕੇਸਸ ਨੇ ਅੰਡਰ ਇਨਵੈਸਟੀਗੇਸ਼ਨ ਉਹਨਾਂ ਬਾਰੇ ਵੀ ਡਿਟੇਲ ਡਿਸਕਸ਼ਨ ਕੀਤੀ ਗਈ ਹੈ ਜਿਹੜੀਆਂ ਸੀਐਮ ਸਾਹਿਬ ਦੀਆਂ ਇਨਸਟਰਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ ਇਨਸਟਰਕਸ਼ਨਸ ਨੇ ਉਹ ਇਨਸ਼ੋਰ ਕਰਾਂਗੇ ਕਿ ਡਾਊਨ ਦਾ ਲਾਈਨ ਸਾਰੇਾਂ ਤੱਕ ਪਹੁੰਚੇ ਅਤੇਲੇ ਮੁਲਾਜ਼ਮਾਂ ਤੱਕ ਪਹੁੰਚੇ ਤਾਂਕਿ ਉਹਨਾਂ ਦੀ ਕੰਪਲਾਈਅੰਸ ਹੋਵੇ ਸੋ ਅੱਜ ਰਿਵਾਰਡਸ ਦੀ ਡਿਸਟ੍ਰਿਬਿਊਸ਼ਨ ਵੀ ਕੀਤੀ ਗਈ ਹੈ ਜਿਵੇਂ ਪਹਿਲਾਂ ਕਿਹਾ ਕਿ ਜੱਗਾ ਕੰਮ ਕੀਤਾ ਅਮਰਕ ਸਰ ਦੇ ਹਾਥੀਪ੍ਰਸ ਨੇ ਪਿਛਲੇ ਸਮਿਆਂ ਵਿੱਚ ਉਹਦੇ ਵਿੱਚ 170 ਤੋਂ ਜ਼ਿਆਦਾ ਬੰਦਿਆਂ ਨੂੰ ਅੱਜ ਰਿਵਾਰਡ ਕੀਤਾ ਗਿਆ ਜਿਹੜੇ ਰਿਵਾਰਡ ਮਨੀ ਦੀ ਗੱਲ ਕਰ ਲਈਏ ਤੇ 9 ਲੱਖ ਦੇ ਨੇੜੇ ਦਾ ਕੈਸ਼ ਰਿਵਾਰਡ ਜਿਹੜਾ ਡੀਜੀਪੀ ਸਾਹਿਬ ਦਾ ਲੋਕ ਟੈਂਸ਼ਨ ਕੀਤਾ ਗਿਆ ਹੈ ਉਹ ਆਦਿ ਦੇ ਸਿਰਕੀਤਾਗੇ ਸੀਸੀ 1 ਸਰਟੀਫਿਕੇਟ ਮੋਰ ਦਨ ਬਾਅਦ ਕਰਕੇ ਡਿਸਟ੍ਰਿਬਿਊਟ ਕੀਤੇ ਗਏ ਤੇ ਜਿਹੜਾ ਜੀਜੀ ਡਿਸਕ ਹੈ ਉਹ ਵੀ 30 ਤੋਂ ਜ਼ਿਆਦਾ ਡਿਸਟ੍ਰਿਬਿਊਟ ਕੀਤੀ ਹੈ ਜੀ ਸੋ ਮੈਂ ਮੁਬਾਰਕਬਾਦ ਇੱਥੇ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੂੰ ਰਿਵਾਰਡਸ ਮਿਲੇ ਨੇ ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਹਲਾਸ਼ੇਰੀ ਵੀ ਦੇਣੀ ਚਾਹੂੰਗਾ ਕਿ ਜਿਹੜੇ ਬਾਕੀ ਜਿਨ੍ਹਾਂ ਨੂੰ ਅੱਜ ਰਿਵਾਰਡ ਨਹੀਂ ਮਿਲ ਸਕਿਆ ਉਹ ਅੱਗੇ ਚੰਗਾ ਕੰਮ ਕਰਨ ਤਾਂ ਕਿ ਉਹਨਾਂ ਨੂੰ ਰਿਵਾਰਡ ਮਿਲ ਸਕੇ ਸਮਝੋ ਜੀ ਬਰਦਰ ਇਹ ਇਹ ਹੈ ਜੀ ਜੀ ਬੇਗੂ ਜੀ ਜੀ ਇਹ ਲਾਸਟ ਚਾਂਟ ਜਨੇੜਾ ਅਫਸਰ ਜੀ ਹਾਰਾ ਨੇ ਕਿਹਾ ਕਿ ਵੱਡੇ ਨੰਬਰ ਨਹੀਂ ਆਏ ਐਸਆਈ ਨੂੰ ਜੀ ਜਿਵੇਂ ਪਹਿਲਾਂ ਕਿਹਾ ਕਿ ਕੰਟੀਨਿਊਸ ਪ੍ਰੋਸੈਸ ਹੈ ਪਹਿਲਾਂ ਵੀ ਰਿਕਵਰੀਜ਼ ਹੋਈਆਂ ਚੰਗੀਆਂ ਤੇ ਅੱਗੇ ਵੀ ਅਸੀਂ ਕੰਟੀਨਿਊਸਲੀ ਸਾਡੀ ਵਿਜਲ ਜਾਰੀ ਰੱਖੂਗੀ ਤਾਂ ਜੋ ਕੋਈ ਜਿਵੇਂ ਕੋਈ ਮਨਸ਼ਾ ਹੈ ਕਿ ਅੰਮ੍ਰਿਤਸਰ ਦਾ ਕੋਈ ਨੁਕਸਾਨ ਕਰੀਏ ਜਾਂ ਕੋਈ ਇਹੋ ਜਿਹਾ ਟਾਰਗੇਟ ਕ੍ਰੀਏਟ ਕਰੀਏ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰੀਏ ਜਦੇ ਨਾਲ ਪੈਨਿਕ ਕ੍ਰੀਏਟ ਹੋਵੇ

ਕੀ ਤਾੜੇ ਸੋ ਇਹ ਰਿਕਵਰੀ ਜੋੜਾ ਹੀ ਪਾਰਟ ਨੇ ਜਿਹੜੀਆਂ ਪਿੱਛੇ ਰਿਕਵਰੀਜ਼ ਹੋਈਆਂ ਨੇ ਉਹਦੇ 'ਚ ਵੀ ਬੜੀ ਚੰਗੀ ਕੋਆਰਡੀਨੇਸ਼ਨ ਰਹੀ ਹੈ 노 ਡਾਊਟ ਕਿ ਆਪਰੇਸ਼ਨ ਸਿੰਧੂ ਤਬਾਦ ਜਿਹੜਾ ISAI ਹੈ ਜਾਂ ਪਾਕਿਸਤਾਨ ਹੈ ਉਹਨਾਂ ਦਾ ਕੰਟੀਨਿਊਸ ਇੰਡੈਵਰ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ 'ਚ ਡਰਬਲ ਕ੍ਰੀਏਟ ਕਰੀਏ ਅਨਰੈਸਟ ਕ੍ਰੀਏਟ ਕਰੀਏ ਪਰ ਜਿਹੜੀ ਪੰਜਾਬ ਪੁਲਿਸ ਹੈ ਉਹ ਕਮਿਟਿਡ ਹੈ ਕਿ ਇਹੋ ਜਿਹਾ ਬਿਲਕੁਲ ਨਾ ਹੋਵੇ ਤੇ ਬਿਲਕੁਲ ਸੇਫ ਹੈ ਇਹ ਅੰਡਰ ਇਨਵੈਸਟੀਗੇਸ਼ਨ ਹੈ ਜਿਵੇਂ ਮੈਂ ਦੱਸਿਆ ਕਿ ਕੱਲ ਰਿਕਵਰੀ ਹੋਈ ਹੈ ਜਦ ਤੱਕ ਇਹਦੇ ਵਿੱਚ ਕਿਸੇ ਬੰਦੇ ਨੂੰ ਅਸੀਂ ਅਰੈਸਟ ਨਹੀਂ ਕੀਤਾ ਸੋ ਤਫਤੀਸ਼ ਇਹਦੇ ਵਿੱਚ ਜਾਰੀ ਹੈ ਜਲਦੀ ਇਹ ਰਿਚ ਕਲੀਅਰ ਹੋਊਗਾ ਕਿ ਕੌਣ ਬੰਦਾ ਇਨਵੋਲਡ ਸੀਗਾ ਤੇ ਕਿਸ ਕਾਰਨ ਕਰਕੇ ਹੈ ਡੈਟੋਨੇਟਰ ਵੀ ਰਿਕਵਰ ਹੋਇਆ ਹੈ